ਅੱਜ ਇਹਨਾਂ ਦੇ ਸਾਲੋਂ ਪੁਰਾਣੇ ਬੰਧਨ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦਾ ਗਰੀਬੀ ਵਾਲਾ ਆਤਮਾ ਪ੍ਰਭੂ ਜੀ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਉਹ ਜੋ ਵੱਡਿਆਂ ਦੇ ਸਰਾਫ ਲੱਗੇ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਤੇਰੇ ਨਾਂ ਦੇ ਵਿੱਚ ਚੰਗੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਤੇਰੇ ਨਾਂ ਦੇ ਵਿੱਚ ਚੰਗੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀ ਹਰ ਇੱਕ ਬਿਮਾਰੀ ਛੱਡ ਕੇ ਚਲੀ ਜਾਵੇ ਪ੍ਰਭੂ। ਅੱਜ ਤੇਰੇ ਨਾਂ ਦੇ ਵਿੱਚ ਚੰਗੇ ਹੋ ਜਾਣ ਪ੍ਰਭੂ ਜੀ। ਤੇਰੇ ਨਾਂ ਦੇ ਵਿੱਚ ਚੰਗੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਪਿੱਤੇ ਨਵੇਂ ਬਣ ਜਾਣ ਪ੍ਰਭੂ। ਅੱਜ ਇਹਨਾਂ ਦੇ ਪ੍ਰਭੂ ਜੀ ਕੋਈ ਵੀ ਬਿਮਾਰੀ ਹੈ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਇਹਨਾਂ ਦੇ ਗੁਰਦੇ ਨਵੇਂ ਬਣ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੀ ਸ਼ੂਗਰ ਛੱਡ ਕੇ ਚਲੀ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੀ ਸ਼ੂਗਰ ਨਾਰਮਲ ਹੋ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਹਰ ਇੱਕ ਬਿਮਾਰੀ ਤੋਂ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਹਰ ਇੱਕ ਬਿਮਾਰੀ ਤੋਂ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਪਰਮੇਸ਼ਰ ਜੀ, ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਰ। ਧੰਨਵਾਦ ਹੋ ਪ੍ਰਭੂ ਜੀ, ਧੰਨਵਾਦ ਹੋ, ਧੰਨਵਾਦ ਹੋ। ਪਵਿੱਤਰ ਆਤਮਾ, ਤੇਰਾ ਸਵਾਗਤ ਹੋ, ਤੇਰਾ ਸਵਾਗਤ ਹੋ। ਪਵਿੱਤਰ ਆਤਮਾ, ਤੇਰਾ ਸਵਾਗਤ ਹੋ। ਪਵਿੱਤਰ ਆਤਮਾ, ਸਾਡੇ ਘਰਾਂ ਦੇ ਵਿੱਚ ਤੇਰਾ ਸਵਾਗਤ ਹੋ, ਸਾਡੀ ਚਰਚ 'ਚ ਤੇਰਾ ਸਵਾਗਤ ਹੋ, ਸਾਡੇ ਬੱਚਿਆਂ ਦੀ ਜ਼ਿੰਦਗੀ ਤੇਰਾ ਸਵਾਗਤ ਹੋ, ਸਵਾਗਤ ਹੋ। ਪਾਕ ਰੂਹ, ਤੇਰਾ ਸਵਾਗਤ ਕਰਦੇ ਆਂ, ਤੇਰਾ ਸਵਾਗਤ ਕਰਦੇ ਆਂ, ਤੇਰਾ ਸਵਾਗਤ ਕਰਦੇ ਆਂ। ਆਓ ਮੇਰੇ ਪਿਤਾ ਪਰਮੇਸ਼ਵਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਵਰ। ਤੇਰਾ ਜਲਾਲੀ ਹੱਥ ਆਵੇ ਪ੍ਰਭੂ, ਉਹ ਤੇਰਾ ਜਲਾਲੀ ਹੱਥ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਇਹਨਾਂ ਦੀਆਂ ਬਿਮਾਰੀਆਂ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਇਹਨਾਂ ਦੀਆਂ ਬਿਮਾਰੀਆਂ ਧੂੰਆਂ ਬਣ ਕੇ ਉੱਡ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਵਰ, ਛੂ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਇਹ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਇਹਨਾਂ ਦੇ ਘਰਾਂ 'ਚੋਂ ਨਸ਼ੇ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਪ੍ਰਭੂ ਜੀ। ਉਹ ਲੜਾਈ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਪ੍ਰਭੂ ਜੀ। ਉਹ ਬਿਮਾਰੀ ਵਾਲਾ ਦੁਸ਼ਟ ਆਤਮਾ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਜੋ ਉਹਨਾਂ ਨੂੰ ਤੰਗ ਪਰੇਸ਼ਾਨ ਸ਼ੈਤਾਨ ਕਰਦੇ ਆ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਸੜ ਕੇ ਰਾਖ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਸੜ ਕੇ ਰਾਖ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਉਹਨਾਂ ਦੇ ਘਰਾਂ 'ਚ ਜਾਦੂ ਟੂਣਾ ਆਇਆ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਸੜ ਕੇ ਰਾਖ ਹੋ ਜਾਏ ਮੇਰੇ ਪਿਤਾ ਪਰਮੇਸ਼ਰ ਜੀ। ਉਹ ਸੜ ਕੇ ਰਾਖ ਹੋ ਜਾਏ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਕੱਲੇ ਕੱਲੇ ਨੂੰ ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰਾ ਜਲਾਲੀ ਹੱਥ ਆਵੇ ਪ੍ਰਭੂ, ਉਹ ਤੇਰਾ ਜਲਾਲੀ ਹੱਥ ਆਵੇ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਤੇਰੇ ਨਾਂ ਦੇ ਵਿੱਚ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਸਾਲੋਂ ਪੁਰਾਣੇ ਬੰਧਨ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦਾ ਗਰੀਬੀ ਵਾਲਾ ਆਤਮਾ ਪ੍ਰਭੂ ਜੀ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਉਹ ਜੋ ਵੱਡਿਆਂ ਦੇ ਸਰਾਫ ਲੱਗੇ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਉਹ ਟੁੱਟ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਤੇਰੇ ਨਾਂ ਦੇ ਵਿੱਚ ਚੰਗੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ।
ਅੱਜ ਦੇ ਨਾਂ ਦੇ ਵਿੱਚ ਚੰਗੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੀਆਂ ਰਸੌਲੀਆਂ ਪੱਥਰੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੀਆਂ ਰਸੌਲੀਆਂ ਪੱਥਰੀਆਂ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਉਹਨਾਂ ਦੇ ਬੱਚਿਆਂ ਦੇ ਸੰਜੋਗ ਬੰਨੇ ਮੇਰੇ ਪਿਤਾ ਪਰਮੇਸ਼ਰ ਜੀ, ਉਹ ਤੇਰੇ ਨਾਂ ਦੇ ਵਿੱਚ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰੇ ਨਾਂ ਦੇ ਵਿੱਚ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਪ੍ਰਭੂ ਜੀ ਕੁੱਖਾਂ ਬੰਨੀਆਂ ਜਿਨ੍ਹਾਂ ਭੈਣਾਂ ਦੀਆਂ ਮੇਰੇ ਪਿਤਾ ਪਰਮੇਸ਼ਰ ਜੀ, ਉਹ ਤੇਰੇ ਨਾਂ ਦੇ ਵਿੱਚ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹ ਤੇਰੇ ਨਾਂ ਦੇ ਵਿੱਚ ਖੁੱਲ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਉਹਨਾਂ ਨੂੰ ਬੱਚਿਆਂ ਦੀ ਆਸ਼ੀਸ਼ ਦਿਓ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਪ੍ਰਭੂ ਜੀ। ਅੱਜ ਇਹਨਾਂ ਦੀ ਹਰ ਇੱਕ ਬਿਮਾਰੀ ਧੂੰਆਂ ਬਣ ਕੇ ਉੱਡ ਚੁੱਕੀ ਹੈ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਆਜ਼ਾਦ ਹੋ ਚੁੱਕੇ ਹੈ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਆਜ਼ਾਦ ਹੋ ਚੁੱਕੇ ਹੈ ਮੇਰੇ ਪਿਤਾ ਪਰਮੇਸ਼ਰ ਜੀ। ਜਿੱਥੇ ਵੀ ਤੁਹਾਨੂੰ ਦੁੱਖ ਤੇ ਆਪਦਾ ਸੱਜਾ ਹੱਥ ਰੱਖੋ ਉਹਦੇ ਤੇ। ਸੱਜਾ ਹੱਥ ਰੱਖ ਕੇ ਇੱਕ ਹੱਥ ਤਾਂਹ ਨੂੰ ਉੱਪਰ ਚੱਕੋ ਪਰਮੇਸ਼ਰ ਵੱਲੀ। ਬੋਲੋ ਪਰਮੇਸ਼ਰ ਨੂੰ, ਪਰਮੇਸ਼ਰ ਜੀ ਅੱਜ ਮੇਰਾ ਆਹ ਜਿਹੜਾ ਮੇਰੇ ਅੰਦਰ ਬਿਮਾਰੀ ਛੱਡ ਕੇ ਚਲੀ ਜਾਵੇ। ਜਿੱਥੇ ਵੀ ਤੁਹਾਡੇ ਬਿਮਾਰੀ ਤੇ ਹੱਥ ਰੱਖ ਲਓ, ਕਹੋ ਪਰਮੇਸ਼ਰ ਨੂੰ, ਪਰਮੇਸ਼ਰ ਮੈਨੂੰ ਛੂ ਕੇ ਚੰਗਾ ਕਰੋ। ਉਹ ਤੇਰਾ ਜਲਾਲੀ ਹੱਥ ਆਵੇ ਪਰਮੇਸ਼ਰ ਜੀ, ਉਹ ਤੇਰਾ ਜਲਾਲੀ ਹੱਥ ਆਵੇ ਪ੍ਰਭੂ ਜੀ। ਇਹਨਾਂ ਦੇ ਬਿਮਾਰੀ ਵਾਲੇ ਜਿੱਥੇ ਇਹਨਾਂ ਦਾ ਹੱਥ ਰੱਖਿਆ ਮੇਰੇ ਪਿਤਾ ਪਰਮੇਸ਼ਰ ਜੀ, ਉਹ ਹੱਥ ਤੇਰਾ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਨੂੰ ਛੂ ਕੇ ਚੰਗਾ ਕਰੋ ਪ੍ਰਭੂ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ, ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੀ ਹਰ ਇੱਕ ਬਿਮਾਰੀ ਛੱਡ ਕੇ ਚਲੀ ਜਾਵੇ ਪ੍ਰਭੂ। ਅੱਜ ਤੇਰੇ ਨਾਂ ਦੇ ਵਿੱਚ ਚੰਗੇ ਹੋ ਜਾਣ ਪ੍ਰਭੂ ਜੀ, ਤੇਰੇ ਨਾਂ ਦੇ ਵਿੱਚ ਚੰਗੇ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹਨਾਂ ਦੇ ਪਿੱਤੇ ਨਵੇਂ ਬਣ ਜਾਣ ਪ੍ਰਭੂ। ਅੱਜ ਇਹਨਾਂ ਦੇ ਪ੍ਰਭੂ ਜੀ ਕੋਈ ਵੀ ਬਿਮਾਰੀ ਹੈ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਇਹਨਾਂ ਦੇ ਗੁਰਦੇ ਨਵੇਂ ਬਣ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੀ ਸ਼ੂਗਰ ਛੱਡ ਕੇ ਚਲੀ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਇਹਨਾਂ ਦੀ ਸ਼ੂਗਰ ਨਾਰਮਲ ਹੋ ਜਾਵੇ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਹਰ ਇੱਕ ਬਿਮਾਰੀ ਤੋਂ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਇਹ ਹਰ ਇੱਕ ਬਿਮਾਰੀ ਤੋਂ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ ਜੀ। ਛੂ ਲਓ ਮੇਰੇ ਪਿਤਾ ਪਰਮੇਸ਼ਰ ਜੀ। ਆਉਂਦੇ ਸ਼ਨੀਵਾਰ ਨੂੰ ਵੱਡੀਆਂ ਗਵਾਹੀਆਂ ਦੇ ਨਾਲ ਆਉਣ ਮੇਰੇ ਪਿਤਾ ਪਰਮੇਸ਼ਰ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਦੇ ਦਿਨ ਦੇ ਵਿੱਚ ਪ੍ਰਭੂ ਤੇਰੀ ਮਹਿਮਾ ਕੀਤੀ ਮੇਰੇ ਸੱਚੇ ਮਨ ਦੇ ਨਾਲ ਮੇਰੇ ਪਿਤਾ ਪਰਮੇਸ਼ਰ ਜੀ। ਤੂੰ ਨਵੇਂ ਬਲ ਦੇ ਨਾਲ ਭਰਿਆ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਜੋ ਵੀ ਲੋਕ ਭੈਣ ਭਾਈ ਤੇਰੀ ਬੰਦਗੀ ਚ ਆਏ ਆ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਉਹਨਾਂ ਨੂੰ ਤੂੰ ਛੂ ਕੇ ਚੰਗਾ ਕੀਤਾ ਮੇਰੇ ਪਿਤਾ ਪਰਮੇਸ਼ਰ ਜੀ। ਤੇਰੇ ਸਵਰਗਦੂਤ ਲੈ ਕੇ ਆਏ ਮੇਰੇ ਪਿਤਾ ਪਰਮੇਸ਼ਰ ਜੀ। ਜਿਵੇਂ ਉਹਨਾਂ ਦੀ ਆਉਣ 'ਚ ਮਦਦ ਕੀਤੀ, ਉਵੇਂ ਉਹਨਾਂ ਦੀ ਜਾਣ 'ਚ ਮਦਦ ਕਰਿਓ ਮੇਰੇ ਪਿਤਾ ਪਰਮੇਸ਼ਰ ਜੀ। ਅੱਜ ਦੇ ਬੀਜ ਲਈ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਅੱਜ ਦੇ ਵਚਨਾਂ ਲਈ ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਜਿਨ੍ਹਾਂ ਜਿਨ੍ਹਾਂ ਨੇ ਬੀਜ ਬੀਜਿਆ ਪ੍ਰਭੂ, ਉਹਨਾਂ ਦੇ ਹੱਥਾਂ ਨੂੰ ਛੂਹੋ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਘਰਾਂ 'ਚ ਬਰਕਤ ਆਵੇ ਮੇਰੇ ਪ੍ਰਭੂ ਜੀ। ਜਿੰਨੇ ਜਿੰਨੇ ਜੀ ਓਨੇ ਕਮਾਉਣ ਵਾਲੇ ਬਣਨ ਮੇਰੇ ਪਿਤਾ ਪਰਮੇਸ਼ਵਰ ਜੀ। ਕਿਸੇ ਚੰਗੀ ਚੀਜ਼ ਦੀ ਥੋੜ ਨਾ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਰਸੋਈਆਂ ਭਰੀਆਂ ਰਹਿਣ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ ਜੀ, ਜਿਵੇਂ ਤੇਰੇ ਸਵਰਗਦੂਤ ਇਹਨਾਂ ਨੂੰ ਲੈ ਕੇ ਆਏ ਆ ਪ੍ਰਭੂ, ਉਵੇਂ ਇਹਨਾਂ ਦੀ ਜਾਨ 'ਚ ਮਦਦ ਕਰਿਓ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਅੱਜ ਜੋ ਵੀ ਰਸੋਈ 'ਚ ਬਣਿਆ ਪ੍ਰਭੂ, ਤੇਰੀ ਦਇਆ ਦੇ ਨਾਲ ਬਣਿਆ ਪ੍ਰਭੂ ਜੀ, ਉਹਨੂੰ ਛੂਹ ਕੇ ਸ਼ੁੱਧ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਮੈਂ ਆਪਣੇ ਆਪ ਨੂੰ, ਆਪਦੇ ਬੱਚਿਆਂ ਨੂੰ, ਆਪਦੇ ਪਰਿਵਾਰ ਨੂੰ, ਆਪਦੀ ਕਲੀਸਿਆ ਨੂੰ ਪ੍ਰਭੂ ਜੀ, ਇਹਨਾਂ ਦੇ ਪਰਿਵਾਰਾਂ ਨੂੰ ਲੈ ਕੇ ਪ੍ਰਭੂ ਤੇਰੇ ਸਿੰਘਾਸਨ ਦੇ ਅੱਗੇ ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰੇ ਸਿੰਘਾਸਨ ਦੇ ਅੱਗੇ ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰੇ ਲਹੂ 'ਚ ਕਵਰ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰੇ ਹੱਥਾਂ 'ਚ ਸੌਂਪਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਘਰਾਂ 'ਚ ਸ਼ਾਂਤੀ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਪਰਿਵਾਰ ਇਕਜੁੱਟ ਰਹਿਣ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਬੱਚੇ ਆਗਿਆਕਾਰੀ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ ਜੀ। ਆਮੀਨ, ਆਮੀਨ, ਆਮੀਨ। ਹਾਲੇਲੂਇਆ, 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 ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੀ, ਮਹਾਅਭਿਸ਼ੇਕ ਕੀ, ਮਹਾਅਭਿਸ਼ੇਕ ਕੀ ਜੈ। ਧੰਨਵਾਦ ਹੋ ਪ੍ਰਭੂ ਯੀਸ਼ੂ।